Tanda ਵਿੱਚ ਅੱਜ ਸਵੇਰੇ ਮੰਦਰ ਤੋਂ ਵਾਪਸ ਘਰ ਆ ਰਹੀ ਮਹਿਲਾ ਕੌਂਸਲਰ ਨੂੰ ਜ਼ਖਮੀ ਕਰਕੇ ਲੁੱਟਿਆ।
ਇਹ ਸਾਡੇ ਭਾਬੀ ਜੀ ਹੈ ਜੀ, ਮੌਜੂਦਾ ਕੌਂਸਲਰ ਨੇ ਕੁਲਜੀਤ ਕੌਰ, ਤੇ ਹਰ ਰੋਜ਼ ਦੀ ਤਰ੍ਹਾਂ ਆਪਣੀ ਜਠਾਣੀ ਦੇ ਨਾਲ ਸਵੇਰੇ ਮੰਦਰ ਜਾਣ ਡੇ ਸੀ। ਤੇ ਇਹ ਤੇ ਹੈਗਾ ਹੀ ਆ, ਕਿਸੇ ਨੇ ਸਵੇਰੇ ਮੰਦਰ ਜਾਣਾ, ਕਿਸੇ ਨੇ ਗੁਰਦੁਆਰੇ ਜਾਣਾ, ਕਿਸੇ ਨੇ ਸੈਰ ਕਰਨ ਜਾਣਾ, ਪਰ ਹਾਲਾਤ ਇਹ ਹੋ ਗਏ ਆ ਵੀ ਜੇ ਤੁਸੀਂ ਮੰਦਰ ਵੀ ਜਾਣਾ ਤੇ 9 ਵਜੇ ਜਾਓ, ਸਵੇਰ ਸੂਰ ਦਾ ਕੰਮ ਛੱਡ ਦਿਓ, ਕਿਉਂਕਿ ਹਾਲਾਤ ਆ ਤੁਹਾਡੇ ਸਾਹਮਣੇ ਹੀ ਆ। ਤੇ ਜੇ ਇੱਕ ਮੌਜੂਦਾ ਕੌਂਸਲਰ ਹੀ ਨਹੀਂ ਸੁਰੱਖਿਅਤ ਹੈਗਾ ਤੇ ਬਾਕੀ ਰਹਿ ਕੀ ਗਿਆ ਵਾ? ਤੇ ਪ੍ਰਸ਼ਾਸਨ ਨੇ ਪੂਰਾ ਗਲ 'ਚ ਅੰਗੂਠਾ ਦਿੱਤਾ ਵਾ ਕਿ ਆਪਣੇ ਅਸਲੇ ਜਮ੍ਹਾਂ ਕਰਾਓ, ਅਸਲੇ ਜਮ੍ਹਾਂ ਕਰਾਓ। ਜਿਨ੍ਹਾਂ ਤੋਂ ਅਸਲਾ ਆ ਉਹ ਤਾਂ ਜਮ੍ਹਾਂ ਕਰਾਉਣ ਡਏ ਆ, ਪਰ ਜਿਹੜੇ ਬਿਨਾਂ ਲਾਇਸੈਂਸ ਤੋਂ ਅਸਲਾ ਲਈ ਫਿਰਦੇ ਉਹਨਾਂ ਨੂੰ ਕੌਣ ਪੁੱਛਣ ਡਿਆ ਵਾ? ਇਸ ਕਰਕੇ ਮਤਲਬ ਇਹ ਇਕੱਲੇ ਕੌਂਸਲਰ ਦੀ ਨਹੀਂ ਗੱਲ, ਰੋਜ਼ ਦਾ ਹੀ ਕੰਮ ਆ। ਤੁਸੀਂ ਸਵੇਰੇ ਦੇਖ ਲਓ, ਸ਼ਾਮ ਦੇਖ ਲਓ, ਰੱਬ ਹੀ ਰਾਖਾ ਆ। ਤੇ ਪਰ ਸਾਡੀ ਇਹ ਮੰਗ ਆ ਕਿ ਸਾਡੀ ਭਾਬੀ ਜੀ ਕੌਂਸਲਰ ਦਾ ਜਲਦੀ ਤੋਂ ਜਲਦੀ ਇਨਸਾਫ ਹੋਵੇ। ਜੇ ਨਾ ਹੋਊਗਾ ਤਾਂ ਫਿਰ ਆਪਾਂ ਹੋਰ ਜ਼ਿਆਦਾ ਇਸ ਚੀਜ਼ ਨੂੰ ਰੌਲਾ ਪਾਵਾਂਗੇ ਇਸ ਚੀਜ਼ ਨੂੰ।
ਰੂਟੀਨ ਦੀ ਤਰ੍ਹਾਂ ਇਹੋ ਮੰਦਰ ਜਾਂਦੇ ਜਿੱਦਾਂ ਤੇ ਵਾਪਸ ਆ ਰਹੇ ਸੀਗੇ, ਵੱਡੀ ਭਾਬੀ ਤਾਂ ਇਹੋ ਮੇਰੀ ਵਾਈਫ ਹੈ, ਤੇ ਦੋ ਜਣੇ ਇਹਨਾਂ ਦਾ ਪਿੱਛਾ ਕਰਦੇ ਗਲੀ ਦੇ ਵਿੱਚ ਹੀ ਆ ਕੇ ਇਹਨਾਂ ਨੂੰ ਘੇਰ ਲਿਆ ਆ। ਘੇਰ ਕੇ ਇਹਦੇ ਸਿਰ ਦੇ ਵਿੱਚ ਕੋਈ ਤਿੱਖੀ ਚੀਜ਼ ਮਾਰੀ ਆ, ਜਿਹਦੇ ਨਾਲ ਇੱਥੇ ਕਾਫੀ ਐਡਾ ਸਾਰਾ ਟੱਕ ਜਿਹੜਾ ਲੱਗਾ, ਇੰਨਾ ਡੂੰਘਾ ਆ ਉਹ, ਤੇ ਇਹ ਡਿੱਗ ਗਈ ਆ। ਇਹਦੀ ਇੱਕ ਮੁੰਦੀ ਲਾਹੀ ਆ ਤੇ ਇੱਕ ਟੌਪਸ ਲਾਹੇ ਆ, ਲਾਹ ਕੇ ਤੇ ਉਹ ਦੌੜ ਗਏ ਆ। ਤੇ ਅਸੀਂ ਤਾਂ ਇਹੋ ਹੀ ਸਾਰਿਆਂ ਨੂੰ ਸਰਕਾਰ ਅੱਗੇ ਵੀ ਫਰਿਆਦ ਕਰਦੇ ਆ ਕਿ ਭਾਈ ਇਦਾਂ ਦੇ ਜਿਹੜੇ ਆ ਚੋਰੀਆਂ ਉਚੱਕੇ ਜਿਹੜੇ ਚੋਰ ਫਿਰਦੇ ਆ, ਨਸ਼ੇੜੀ ਫਿਰਦੇ ਆ, ਤੇ ਜੇ ਇਹਨਾਂ ਤੇ ਚੰਗੀ ਤਰ੍ਹਾਂ ਨੱਥ ਨਾ ਪਾਈ ਤੇ ਮੈਨੂੰ ਲੱਗਦਾ ਵੀ ਘਰਾਂ 'ਚ ਆ ਕੇ ਵੀ ਲੁੱਟ-ਲੁੱਟ ਕੇ ਜਾਣਗੇ। ਅੱਗੇ ਬਾਜ਼ਾਰ ਦੇ ਵਿੱਚ ਵੀ ਇਦਾਂ ਦਾ ਕੰਮ ਹੋਇਆ ਸੀ, ਉਹ ਲੇਡੀ ਨੂੰ ਘਰ ਦੇ ਵਿੱਚੋਂ ਲੈ ਗਏ ਸੀ ਤਾਂ ਹਾਲੇ ਤੱਕ ਕੋਈ ਪਤਾ ਨਹੀਂ ਲੱਗਾ। ਤੇ ਜੇ ਇਹ ਬੰਦੇ ਇਹ ਨਹੀਂ ਫੜਨਗੇ ਤੇ ਅਸੀਂ ਗਾਂਹ ਦੀ ਕਾਰਵਾਈ ਕੀ ਕਰਾਂਗੇ? ਅਸੀਂ ਸਾਰੇ ਕਾਉਂਸਲਰ ਆ, ਮੇਰੀ ਵਾਈਫ ਵੀ ਕਾਉਂਸਲਰ ਆ, ਮੈਂ ਵੀ ਤਿੰਨ ਵਾਰੀ ਕਾਉਂਸਲਰ ਰਹਿ ਚੁੱਕਾ, ਤੇ ਸਾਰੇ ਅਸੀਂ ਇਕੱਠੇ ਹੋ ਕੇ ਤਾਂ ਫਿਰ ਅਸੀਂ ਇਹੋ ਜੋ ਵੀ ਸਾਨੂੰ ਕਰਨਾ ਪਿਆ ਤੇ ਅਸੀਂ ਉਹ ਕਰਾਂਗੇ। ਨਹੀਂ ਤਾਂ ਇਹ ਬੰਦੇ ਜਿਹੜੇ ਆ, ਅਸੀਂ ਕਹਿੰਦੇ ਆ ਵੀ ਕੈਮਰੇ ਲੱਗੇ ਆ, ਕੈਮਰਿਆਂ ਦੇ ਵਿੱਚੋਂ ਅੱਜ ਬੰਦੇ ਸਾਨੂੰ ਹਾਜ਼ਰ ਚਾਹੀਦੇ ਆ। ਜੇ ਇਹਦੀ ਜਾਨ ਚਲ ਜਾਂਦੀ ਤੇ ਸਾਡੇ ਪੱਲੇ ਤਾਂ ਕੁਝ ਵੀ ਨਹੀਂ ਸੀਗਾ ਰਹਿ ਗਿਆ ਹੋਇਆ। ਤੇ ਅਸੀਂ ਇਹੋ ਹੀ ਕਹਿੰਦੇ ਆ ਵੀ ਸ਼ਾਮ ਤੱਕ ਪੁਲਿਸ ਅੱਗੇ ਵੀ ਇਹੋ ਹੀ ਫਰਿਆਦ ਕਰਦੇ ਆ ਤੇ ਸਰਕਾਰ ਅੱਗੇ ਵੀ ਆ, ਸ਼ਾਮ ਤੱਕ ਸਾਡੇ ਬੰਦੇ ਫੜ ਹੋਣੇ ਚਾਹੀਦੇ ਆ। ਧੰਨਵਾਦ।
ਇਹ ਸੀਤਲਾ ਮਾਤਾ ਤੋਂ ਵਾਪਸ ਆ ਰਹੇ ਸੀਗੇ। ਉਹ ਦੋ ਬੰਦੇ ਆਏ, ਮੇਰੇ ਅੱਗੇ ਆ ਕੇ ਖੜਾ ਹੋ ਗਿਆ। ਮੈਨੂੰ ਕਹਿੰਦਾ, "ਆਂਟੀ ਜੀ, ਆਂਟੀ ਜੀ।" ਮੈਂ ਕਿਹਾ, "ਕੀ ਗੱਲ ਆ?" ਮੇਰੇ ਦੋਵੇਂ ਸਿਰ 'ਚ ਉਹਨੇ ਏਦਾਂ ਧੱਫਾ ਮਾਰਿਆ, ਫੇਰ ਲੰਮੀ ਪਈ ਰਹੇ, ਫੇਰ ਪਤਾ ਨਹੀਂ ਕੀ ਕੁਛ ਮਾਰਿਆ ਉਹਨੇ ਮੇਰੇ।
ਤੇ ਕੀ ਲੈ ਕੇ ਤੁਹਾਡੇ ਕੋਲ ਗਏ?
ਮੇਰਾ ਟੋਪਸ ਲੈ ਗਿਆ ਲਾਹ ਕੇ।
ਇੱਕ ਮੁੰਦੀ ਵੀ ਸੀਗੀ, ਇੱਕ ਮੁੰਦੀ ਵੀ ਸੀਗੀ, ਮੈਨੂੰ ਹੁਣ ਯਾਦ ਆਇਆ।
ਮੁੰਦੀ ਵੀ ਲੈ ਗਏ, ਇੱਕ ਰਿੰਗ ਲੈ ਗਏ। ਸਵੇਰੇ ਸਾਡੇ ਐਮਸੀ ਸਾਹਿਬ ਮੰਦਿਰ ਤੋਂ ਵਾਪਸ ਜਾ ਰਿਹਾ ਸੀ, ਸ਼ੀਤਲਾ ਮਾਤਾ ਮੰਦਿਰ ਤੋਂ, ਤੇ ਉਹ ਦੋ ਜਾਣੇ ਤਕਰੀਬਨ ਜਦੋਂ ਇਹ ਗਲੀ ਆਪਣੇ ਪਹੁੰਚ ਕੇ 100 ਕੁ ਮੀਟਰ ਘਰ ਰਹਿ ਗਿਆ ਤੇ ਉਹਨਾਂ ਨੇ ਇਹਨਾਂ ਤੇ ਅਟੈਕ ਕੀਤਾ। ਦੋਨਾਂ ਜਣਿਆਂ ਨੇ ਸਿਰ 'ਚ ਵਾਰ ਕੀਤਾ, ਮੇਰੇ ਖਿਆਲ ਕੋਈ ਹਥਿਆਰ ਮਾਰਿਆ, ਡਾਟ ਵਗੈਰਾ, ਉਹਦੇ ਨਾਲ ਸਿਰ ਵੀ ਪਾਟ ਗਿਆ ਹੈ ਨਾ। ਬਾਕੀ ਪ੍ਰਧਾਨ ਜੀ ਨੇ ਦੱਸਿਆ ਹੀ ਆ ਵੀ ਇਹਨਾਂ ਦਾ ਟੌਪਸ ਤੇ ਰਿੰਗ ਉਹ ਲੈ ਗਿਆ। ਉਹਦੀ ਇੰਨੀ ਕੀਮਤ ਨਹੀਂ ਹੈਗੀ ਜਿੰਨੀ ਜੀ ਦੀ ਕੀਮਤ ਹੁੰਦੀ ਆ। ਇਹਨਾਂ ਦਾ ਸਿਰ ਉਹਨਾਂ ਨੇ ਪਾੜ ਦਿੱਤਾ, ਖੁਦਾ ਨਾ ਖਾਸਤਾ ਸੱਟ ਜ਼ਿਆਦਾ ਲੱਗ ਜਾਂਦੀ ਤੇ ਅਸੀਂ ਕਿੱਥੇ ਜਾਣਾ ਸੀ। ਪ੍ਰਸ਼ਾਸਨ ਅੱਗੇ ਬੇਨਤੀ ਆ, ਇਹਨਾਂ ਚੋਰਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੇ ਇਹਦਾ ਬਣਦਾ ਇਨਸਾਫ ਜੋ ਕੀਤਾ ਜਾਵੇ। ਧੰਨਵਾਦ।